ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਦੋਸਤੋ ਤੁਹਾਨੂੰ ਪਤਾ ਕਿ ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ ਦੀਆਂ ਤੁਹਾਨੂੰ ਲਾਈਵ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਰਸਤਾ ਇੱਧਰ ਮਾਝਾ, ਮਾਲਵਾ, ਦੁਆਬਾ ਤੇ ਗੜ੍ਹਸ਼ੰਕਰ ਹੁਸ਼ਿਆਰਪੁਰ ਤੋਂ ਹੁੰਦਿਆਂ ਹੋਇਆ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦਾ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਧਰ ਸ਼੍ਰੀ ਅਨੰਦਪੁਰ ਸਾਹਿਬ ਪਤਾਲਪੁਰੀ ਸਾਹਿਬ ਨੂੰ ਰਸਤਾ ਜਾਂਦਾ, ਜੋ ਕਿ ਮਹਾਂਪੁਰਸ਼ kar Sawa ਸੰਪਰਦਾ ਕਿਲਾ ਆਨੰਦਗੜ੍ਹ ਵੱਲੋਂ ਲਗਾਤਾਰ 1.5 ਸਾਲ ਤੋਂ ਜਿਹੜੀ ਸੇਵਾ ਰੋਡ ਦੀ ਉਹ ਨਿਰਵਿਘਨ ਚੱਲ ਰਹੀ ਹੈ, ਕਿਉਂਕਿ ਰੋਡ ਬਣਾਉਣ ਵਿੱਚ ਬਹੁਤ ਔਕੜਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਜਿਸ ਤਰ੍ਹਾਂ ਤੁਸੀਂ ਆ ਮੇਰੇ ਮਗਰ ਦੇਖ ਸਕਦੇ ਹੋ, ਜੇ ਹੁਣੇ ਪੁਲੀ ਬਣੀ ਹੈ, RCC ਪੁਲੀ ਬਣਾਈ ਗਈ ਹੈ, ਉਸਦੇ ਇਹ ਕ੍ਰੋਸਿੰਗ ਕਰਕੇ ਉਹ ਸਾਹਮਣੇ ਜਿਹੜਾ ਲਗਭਗ 90 ਫੁੱਟ ਜਿਹੜੀ ਦੀ ਲੰਬਾਈ ਹੈ, ਇੱਧਰ ਹਜੇ ਲੁੱਕ ਪਾਣੀ ਹੈ। ਜਿੱਥੇ ਲੁੱਕ ਪੈ ਗਈ ਉਹ ਵੀ ਤੁਹਾਨੂੰ ਅਸੀਂ ਦੱਸਾਂਗੇ। ਤੇ ਲਗਾਤਾਰ ਮਹਾਂਪੁਰਸ਼ ਬਾਬਾ ਸਤਨਾਮ ਸਿੰਘ, ਬਾਬਾ ਸੁੱਚਾ ਸਿੰਘ ਜੀ ਹੋਣੀ ਦੀ ਦੇਖ ਰੇਖ ਦੇ ਵਿੱਚ ਜਿਹੜਾ ਕੰਮ ਹੈ ਨਿਰਵਿਘਨ 1.5 ਸਾਲ ਤੋਂ ਸਾਧ ਸੰਗਤ ਜੀ ਆਪ ਦੇ ਸਹਿਯੋਗ, ਸੰਗਤਾਂ ਦਾ ਸਹਿਯੋਗ, ਦੇਸ਼ਾਂ ਪ੍ਰਦੇਸ਼ਾਂ ਦੀਆਂ ਸੰਗਤਾਂ ਤੇ ਹਰ ਚੀਜ਼ ਦਾ ਪੂਰਾ ਚੰਗੀ ਤਰ੍ਹਾਂ ਧਿਆਨ ਰੱਖਿਆ ਜਾ ਰਿਹਾ ਹੈ। ਆਹ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇਸ ਤਰ੍ਹਾਂ ਦਾ ਰੋਡ ਬਣ ਕੇ ਤਿਆਰ ਹੋ ਜਾਣਾ ਹੈ। ਦੋਸਤੋ ਰੋਡ ਨਾਲ ਦੀ ਨਾਲ ਜਿਹੜਾ ਗ੍ਰੇਡ ਆਪਣਾ ਬਲਡੋਜ਼ਰ ਜਿਹੜੇ ਉਹ ਵੀ ਚੱਲ ਰਹੇ ਆ, ਗ੍ਰੇਡਰ ਵੀ ਚੱਲ ਰਹੇ ਆ, ਨਾਲ ਦੀ ਨਾਲ ਜਿਹੜਾ ਸਾਫ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ। ਇੱਧਰ ਵਿਸ਼ੇਸ਼ ਤੌਰ ਤੇ ਜਿਹੜਾ ਆ ਬੋਰ ਕੀਤਾ ਗਿਆ, ਜਿੱਥੋਂ ਕਿ ਟੈਂਕਰ ਪਾਣੀ ਭਰ ਕੇ ਜਾਂਦੇ ਨਜ਼ਰ ਆਉਂਦੇ ਹਨ। ਸੋ ਲਗਾਤਾਰ 1.5 ਸਾਲ ਤੋਂ ਸੇਵਾਵਾਂ ਜਿਹੜੀਆਂ ਰੋਡ ਦੀਆਂ ਚੱਲ ਰਹੀਆਂ ਤੇ ਲੁੱਕ ਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਮੋਟੀ ਜਿਹੜੀ ਲੁੱਕ ਪਾਈ ਜਾ ਰਹੀ ਹੈ। ਸੋ ਮਹਾਂਪੁਰਸ਼ ਕਾਰ ਇੱਧਰੋਂ ਜਿਹੜੇ ਟੈਂਕ ਭਰਨੇ ਸ਼ੁਰੂ ਕਰ ਦਿੱਤੇ ਗਏ। ਉਹ ਸਾਹਮਣੇ ਜਿਹੜਾ ਬੋਰ ਹੈ, ਬੋਰ ਤੋਂ ਵਿੱਚ ਵਿੱਚ ਪੈਪ ਦਬਾ ਕੇ ਜਿਹੜਾ ਇੱਥੇ ਲਿਆ ਕੇ ਇੱਥੇ ਥੱਲੇ ਟੈਂਕਰ ਭਰਦੇ ਆ। ਸੋ ਲਗਾਤਾਰ kar Sawa ਕਿਲਾ ਆਨੰਦਗੜ੍ਹ ਨੇ ਉਹ ਕਰ ਦਿਖਾਇਆ, ਸ਼ਾਇਦ ਜਿਸ ਚੀਜ਼ ਦਾ ਸੰਗਤਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਤਾਂ ਇਹ ਰੋਡ ਦੇ ਵੀ ਭਾਗ ਖੁੱਲਣਗੇ। ਸੋ ਲਗਾਤਾਰ 1.5 ਸਾਲ ਤੋਂ ਜੋ ਕਿ ਰੋਡ ਦੀ ਸੇਵਾ ਚੱਲਦੀ ਹੈ, ਤੁਹਾਡੇ ਤੱਕ ਹਰ ਇੱਕ ਵੀਡੀਓ ਜਿਹੜੀ ਪਹੁੰਚਾਉਣ ਦੀ ਕੋਸ਼ਿਸ਼ ਮੈਂ ਕਰਦਾ, ਤੁਹਾਡਾ ਆਪਣਾ ਛੋਟਾ ਵੀਰ HARPAL SINGH PALLI। ਸੋ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇੱਧਰ ਜਿਹੜੀ ਹੁਣ ਦੂਜੀ ਸਾਈਡ ਹੈ ਉਹ ਵੀ ਮਸ਼ੀਨ ਲੱਗ ਰਹੀ ਹੈ ਬੈਕ, ਤੇ ਇੱਧਰ ਬਲਡੋਜ਼ਰ ਆਪਣਾ ਕੰਮ ਕਰ ਰਹੇ ਆ। ਸੋ ਲਗਾਤਾਰ ਜਿਹੜੇ ਮਹਾਂਪੁਰਸ਼ਾਂ ਨੇ, ਕਿਉਂਕਿ 350 ਸਾਲਾਂ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਰੋਡ ਦੇ ਜਿਹੜੇ ਕੰਮ ਹੈ ਉਹ ਨਿਰਵਿਘਨ ਚੱਲ ਰਹੇ ਹੈ।
ਜਿੱਥੇ ਕਿ ਰੋਡ ਦੇ ਉੱਪਰ ਕਰੋੜਾਂ ਰੁਪਇਆ ਖਰਚਾ ਤੁਹਾਡਾ ਸੰਗਤ ਦਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਜਿਹੜਾ ਇਸ ਰੋਡ ਦੇ ਉੱਤੇ ਲੱਗ ਰਿਹਾ ਹੈ, ਕਿਉਂਕਿ ਆ ਜੋ ਲੁੱਕ ਹੈ ਇਹ ਵੀ ਬਹੁਤ ਮਹਿੰਗੀ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ ਸਾਧ ਸੰਗਤ ਜੀ। ਉਸ ਦੇ ਨਾਲ ਹੋਰ ਮਸ਼ੀਨਰੀ ਵੀ ਕਾਫੀ ਇਸ ਰੋਡ ਦੇ ਉੱਤੇ ਲੱਗੀ ਹੋਈ ਹੈ। ਸੋ RRB ਦੀ ਕੰਪਨੀ ਦੀਆਂ ਜਿਹੜੀਆਂ ਮਸ਼ੀਨਾਂ ਲੱਗੀਆਂ ਹੋਈਆਂ, ਜਿਸ ਤਰ੍ਹਾਂ ਪਿੱਛੇ ਚੇਚੀ ਕੰਟਰੈਕਸ਼ਨ ਕੰਪਨੀ ਨੇ ਜਿਹੜਾ ਕੰਮ ਕੀਤਾ ਤਾ, ਉਸ ਤੋਂ ਬਾਅਦ ਹੁਣ ਜਿਹੜੇ RRB contraction road contraction company ਹੈ ਉਹ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਮਾਲ ਵੀ ਕਾਫੀ ਪਾਇਆ ਜਾ ਰਿਹਾ ਹੈ। ਇਹ ਰਸਤਾ ਕੋਈ ਆਮ ਰਸਤਾ ਨਹੀਂ ਹੈ, ਕਿਉਂਕਿ ਕਾਬਲ ਕੰਧਾਰ ਇਰਾਕ ਇਰਾਨ ਤੱਕ ਜਿਹੜੀ ਸੰਗਤ ਹੈ ਕਿਸੇ ਟਾਈਮ ਗੁਰੂ ਕਲਗੀਧਰ ਪਾਤਸ਼ਾਹ ਦੇ ਹੋਲਾ ਮਹੱਲਾ ਵਿਸਾਖੀ ਦੇ ਇਸ ਰੋਡ ਤੇ ਆਉਂਦੀਆਂ ਤੇ ਜਾਂਦੀਆਂ। ਇੱਧਰ ਤੁਸੀਂ ਜਿਹੜਾ ਰੋਡ ਤਿਆਰ ਹੋ ਗਿਆ ਮੇਰੇ ਪਿੱਛੇ ਦੇਖ ਸਕਦੇ ਹੋ, ਸੈਂਟਰ ਦੇ ਵਿੱਚ ਫੁੱਲਾਂ ਦੇ ਬੂਟੇ ਵੀ ਲਾਏ ਗਏ ਹੈ, ਸਾਈਡਾਂ ਤੇ ਦਰਖਤ ਲਾਉਣ ਵਾਸਤੇ ਰੋਡ ਕਾਫੀ ਚੌੜਾ ਕੀਤਾ ਗਿਆ ਹੈ ਤੇ ਇੱਧਰ ਰੋਡ ਤਿਆਰ ਹੈ ਤੇ ਇੱਧਰ ਜਿਹੜੀ ਆ ਲੁੱਕ ਪਾਈ ਜਾ ਰਹੀ ਹੈ। ਅੱਜ ਜੋ ਕਿ ਕਾਰਾਂ ਨਿਰਵਿਘਨ ਜਾ ਤੇ ਆ ਰਹੀਆਂ ਹਨ, ਬੱਸਾਂ ਜਾਂਦੀਆਂ ਤੇ ਆਉਂਦੀਆਂ ਨਜ਼ਰ ਆਉਂਦੀਆਂ ਹਨ। ਅੱਗੇ ਇਹਨਾਂ ਦਿਨਾਂ ਦੇ ਵਿੱਚ ਬਰਸਾਤ ਦੇ ਵਿੱਚ ਰੇਤਾ ਹੜ੍ਹ ਕੇ ਆ ਜਾਂਦਾ ਤਾਂ ਜਾਂ ਬੱਸਾਂ, ਗੱਡੀਆਂ, ਭਾਰੀ ਵਾਹਨ ਵੀ ਫਸ ਜਾਂਦੇ ਤੇ, ਕਿਉਂਕਿ ਰੋਡ ਦੀ ਹਾਲਤ ਬਹੁਤ ਤਰਸਯੋਗ ਸੀ। ਜਗ੍ਹਾ ਜਗ੍ਹਾ ਜਿਹੜੇ ਐਕਸੀਡੈਂਟਾਂ ਦਾ ਖਤਰਾ, ਗੱਡੀਆਂ ਸਾਈਡਾਂ ਨੂੰ ਉੱਤਰ ਜਾਣੀਆਂ, ਸੰਗਤਾਂ ਨੇ ਪਰੇਸ਼ਾਨ ਹੋਣਾ, ਵਾਇਆ ਜਿਹੜਾ ਰੋਪੜ ਹੋ ਕੇ ਸੰਗਤਾਂ ਜਾਂਦੀਆਂ ਸੀ। ਇਸ ਰੋਡ ਉੱਪਰ ਕਾਰਾਂ ਵੀ ਬਹੁਤ ਘੱਟ ਨਜ਼ਰ ਆਉਂਦੀਆਂ ਦੀਆਂ। ਪਰ ਹੁਣ ਜਦ ਤੋਂ ਸੇਵਾ ਸ਼ੁਰੂ ਹੋਈ ਹੈ, ਲਗਭਗ ਪਿਛਲੇ 1.5 ਸਾਲ ਤੋਂ ਅਸੀਂ ਦੇਖ ਰਹੇ ਹਾਂ ਵੀ ਐਤਵਾਰ ਨੂੰ ਪੂਰਾ ਰਸ਼ ਜਿਹੜਾ ਟੂਰਿਸਟ ਦਾ ਇਸ ਰੋਡ ਤੇ ਤੁਸੀਂ ਦੇਖ ਸਕਦੇ ਹੋ, ਭਾਵੇਂ ਉਹ ਟਰੈਵਲਾਂ ਹੈ, ਭਾਵੇਂ ਉਹ ਕਾਰਾਂ ਹੈ, ਭਾਵੇਂ ਜਿਸ ਤਰ੍ਹਾਂ ਸੰਗਤਾਂ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਤੇ ਮਾਤਾ ਨੈਣਾ ਦੇਵੀ, ਬਾਬਾ ਬਾਲਕ ਨਾਥ ਤੇ ਹੋਰ ਧਾਰਮਿਕ ਸਥਾਨਾਂ, ਸਾਂਝੀਵਾਲਤਾ ਦਾ ਰੋਡ, ਉਹ ਰੋਡ ਜਿਸ ਨੇ ਕਾਫੀ ਦੁੱਖ ਹੰਢਾਇਆ, ਅੱਜ ਤੁਸੀਂ ਫੋਰ ਲੇਨ ਰੋਡ ਬਣਦੇ ਨਜ਼ਰ ਦੇਖ ਰਹੇ ਹੋ, ਕਿਉਂਕਿ ਬਾਬਾ ਸੇਵਾ ਸਿੰਘ ਦੀ ਸਿੱਖੀ ਫੁਲਵਾੜੀ, ਜਿਨ੍ਹਾਂ ਤੋਂ ਅੱਗੇ ਬਾਬਾ ਭਾਗ ਸਿੰਘ, ਬਾਬਾ ਲਾਭ ਸਿੰਘ, ਹਰਭਜਨ ਸਿੰਘ ਪਹਿਲਵਾਨ, ਜਿਨ੍ਹਾਂ ਨੂੰ ਬਾਬਾ ਲਾਭ ਸਿੰਘ ਜੀ ਉਹਨਾਂ ਨੂੰ ਪੁਲਾਂ ਵਾਲੇ ਬਾਬਾ ਵੀ ਕਿਹਾ ਗਿਆ, ਕਿਉਂਕਿ 10 ਪੁਲ ਇਸ ਇਲਾਕੇ ਦੇ ਵਿੱਚ ਬਣਾਏ ਗਏ ਆ। ਬਹੁਤ ਵੀਰ ਮੇਰੇ ਕਈ ਵਾਰੀ ਮੈਸੇਜ ਕਰ ਦਿੰਦੇ ਆ ਕਿ ਸਕੂਲ ਔਰ ਕਾਲਜ ਵੀ ਚਾਹੀਦੇ ਆ, ਤਾਂ ਉਹ ਵੀ ਤੁਹਾਨੂੰ ਦੱਸ ਦਈਏ, ਇਸ ਸੰਪਰਦਾ ਵੱਲੋਂ 10 ਕਾਲਜ ਔਰ ਸਕੂਲ ਹੈ ਜਿਹੜੇ ਉਹ ਵੀ ਬਣਾਏ ਗਏ ਹੈ। ਤੇ ਉਸ ਤੋਂ ਬਾਅਦ ਗਰੀਬ ਪਰਿਵਾਰ ਲੜਕੇ ਦੀਆਂ ਸ਼ਾਦੀਆਂ। ਤੇ ਉਸ ਤੋਂ ਬਾਅਦ ਗੱਲ ਕਰੀਏ ਤਾਂ ਜਿਸ ਤਰ੍ਹਾਂ ਆ ਪਿਛਲੇ ਦਿਨੀ ਹਿਮਾਚਲ ਤੋਂ ਜਿਹੜਾ ਪਾਣੀ ਆਇਆ ਜਾਂ ਰੇਤ ਆਈ ਹੜ੍ਹ ਕੇ, ਉਹ ਵੀ ਜਿਹੜੀਆਂ ਨਹਿਰਾਂ ਦੇ ਬੰਨ੍ਹ ਲਾਣੇ ਤੇ ਬੋਰੀਆਂ ਦੀ ਸੇਵਾ। ਉਸ ਤੋਂ ਬਾਅਦ ਜੇ ਗੱਲ ਕਰਦੇ ਹਾਂ ਕਿਸਾਨਾਂ ਦੀਆਂ ਜ਼ਮੀਨਾਂ ਪੱਧਰ ਕਰਕੇ ਬੀਜਣ ਤੱਕ ਜਿਹੜੀ ਸੇਵਾ ਬਾਬਾ ਸੁੱਚਾ ਸਿੰਘ, ਬਾਬਾ ਸਤਨਾਮ ਸਿੰਘ ਜੀ ਹੋਣੀ। ਜੇ ਗੱਲ ਕਰੀਏ ਰਾਵੀ ਏਰੀਏ ਦੀ, ਅੰਮ੍ਰਿਤਸਰ ਏਰੀਆ, ਬਾਰਡਰ ਏਰੀਆ, ਤਾਂ ਉੱਥੇ 50-50, 60-60 ਟਰੈਕਟਰ ਜਿਹੜੇ 100-100 ਟਰੈਕਟਰ ਮਹਾਂਪੁਰਸ਼ਾਂ ਉਹਨਾਂ ਨੇ ਲਵਾਏ, ਉਹ ਸੇਵਾ ਅਲੱਗ ਚੱਲ ਰਹੀ ਹੈ। ਇਸ ਤੋਂ ਸਿਵਾ ਵੀ ਗੱਲ ਕਰਦੇ ਹਾਂ ਪਤਾਲਪੁਰੀ ਸਾਹਿਬ ਜਾਂ ਫਿਰ ਕੱਲ੍ਹ ਬਾਬਾ ਬਕਾਲਾ ਸਾਹਿਬ ਲੰਗਰ ਹਾਲ ਦੀ ਇਮਾਰਤ ਦਾ ਲੈਂਟਰ, ਹੋਰ ਵੀ ਅਨੇਕਾਂ ਸੇਵਾਵਾਂ ਇਸ ਰੋਡ ਦੀ ਸੇਵਾ ਤੋਂ ਵੱਖ ਚੱਲ ਰਹੀਆਂ ਹੈ। ਸੋ ਸਾਧ ਸੰਗਤ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਤੁਸੀਂ ਹੋਲਾ ਮਹੱਲਾ ਵਿਸਾਖੀ ਤੇ ਆਉਂਗੇ ਤਾਂ ਤੁਸੀਂ ਦੇਖੋਗੇ ਕਿ ਉਹੀ ਰੋਡ ਹੈ ਜਿਹਤੇ ਕਿਸੇ ਟਾਈਮ ਅਸੀਂ ਮੋਟਰਸਾਈਕਲ ਜਾਣ ਤੇ ਜਾਂ ਪੈਦਲ ਜਾਣ ਤੇ ਵੀ ਗੁਰੇਜ਼ ਕਰਦੇ ਤੇ ਸ਼ੀਸ਼ੇ ਵਰਗਾ ਰੋਡ। kar Sawa ਸੰਪਰਦਾ ਕਿਲਾ ਆਨੰਦਗੜ੍ਹ ਨੇ ਬਹੁਤ ਵੱਡਾ ਜਿਹੜਾ ਉਪਰਾਲਾ ਹੈ ਇਲਾਕੇ ਵਾਸਤੇ ਦੇਣ ਆਪਾਂ ਕਹਿ ਲਈਏ, ਚਾਹੇ ਕੰਢੀ ਧੂਣੀ ਵਾਸਤੇ, ਤਾਂ ਬਹੁਤ ਬੜੀ ਦੇਣ ਹੈ। ਸੋ ਮਹਾਂਪੁਰਸ਼ਾਂ ਲਈ ਇੱਕ ਲਾਇਕ, ਸ਼ੇਅਰ, ਕਮੈਂਟ ਬਣਦਾ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਣੇ ਮਿੱਤਰਾਂ, ਸੱਜਣਾ, ਦੋਸਤਾਂ ਤੱਕ। ਇੱਧਰ ਤੁਸੀਂ ਦੇਖ ਸਕਦੇ ਹੋ ਮਾਲ ਜਿਹੜਾ 4 ਇੰਚ ਪਾਇਆ ਗਿਆ, ਇਸ ਤੋਂ ਬਾਅਦ 3 ਇੰਚ ਹੋਰ ਪਾਇਆ ਜਾਣਾ ਹੈ। ਸੋ ਅੱਜ ਕਿਉਂਕਿ 350 ਸਾਲਾ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਕੰਮ ਰੋਡ ਦੇ ਕੰਮਾਂ ਵਿੱਚ ਬਹੁਤ ਤੇਜ਼ੀ ਲਿਆਂਦੀ ਗਈ ਹੈ। ਸੋ kar Sawa ਸੜਕ ਬਣਾਉਣ ਦੀ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਨਿਰੰਤਰ ਜਿਹੜੀ ਜਾਰੀ ਹੈ ਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਰੋਡ ਬਣ ਰਿਹਾ ਹੈ। ਦੋਸਤੋ, ਆਪਣੇ ਮਿੱਤਰਾਂ ਸੱਜਣਾ ਤੱਕ ਵੀਡੀਓ ਜ਼ਰੂਰ ਪੁੱਜਦੀ ਕਰ ਦਿਓ। ਤੁਹਾਡਾ ਆਪਣਾ HARPAL SINGH PALLI ਕਾਹਨਪੁਰ ਖੂਹੀ ਤੋਂ ਲਗਾਤਾਰ ਰੋਡ ਦੀਆਂ ਵੀਡੀਓ ਲੈ ਕੇ ਹਾਜ਼ਰ ਹੈ। ਸੋ ਕੱਲ੍ਹ ਨੂੰ ਉਰਲੀ ਸਾਈਡ ਵੀ ਲੁੱਕ ਪੈ ਜਾਣੀ ਹੈ, ਜਿੱਥੇ ਕਿ ਇਹਦੀਆਂ 12 ਪੁਲੀਆਂ ਦੇ ਵਿੱਚੋਂ 8 ਪੁਲੀਆਂ ਬਣ ਕੇ ਤਿਆਰ ਹੋ ਚੁੱਕੀਆਂ ਹੈ ਤੇ ਇੱਕ ਵੱਡਾ ਪੁਲ ਬਣਨਾ ਬਾਕੀ ਹੈ। ਸੋ ਜਿੱਥੇ ਕਿ ਸਰੀਆ ਸੀਮੈਂਟ ਦੀ ਵੀ ਤੁਸੀਂ ਸੇਵਾ ਕਰ ਸਕਦੇ ਆ, ਡਰਾਈਵਰਾਂ ਦੀ ਵੀ ਲੋੜ ਹੈ, ਆਪਰੇਟਰਾਂ ਦੀ ਵੀ ਲੋੜ ਹੈ, ਪਾਣੀ ਵਾਲੇ ਟੈਂਕਰ ਆ ਦੇਖੋ ਸੇਵਾ 'ਚ ਆਏ ਹੋਏ, ਇਹਨਾਂ ਦੀ ਵੀ ਲੋੜ ਹੈ ਇੱਥੇ, ਤੇ ਡੀਜ਼ਲ ਦੀ ਬਹੁਤ ਜ਼ਿਆਦਾ ਲੋੜ ਹੈ। ਸੋ ਸਾਰੀ ਸੰਗਤ ਨੂੰ ਅਪੀਲ ਹੈ ਕਿ ਆਪਾਂ ਵੱਧ ਚੜ੍ਹ ਕੇ ਜਿਹੜਾ ਰੋਡ ਬਣਾਉਣੇ, ਵੈਸੇ ਵੀ ਮਹਾਂਪੁਰਸ਼ ਦੱਸਦੇ ਹੈ ਰੋਡ ਬਣਾਉਣੇ ਆਪਣਾ ਦਰਗਾਹ ਦਾ ਰਸਤਾ ਜਿਹੜਾ ਸਾਫ਼ ਕਰਨੇ ਦੇ ਬਰੋਬਰ ਹੁੰਦੇ ਹੈ। ਸੋ ਆਓ ਰਲ ਮਿਲ kar Sawa ਕਿਲਾ ਆਨੰਦਗੜ੍ਹ ਦਾ ਆਪਾਂ ਸਾਥ ਦਈਏ ਤੇ ਮਹਾਂਪੁਰਸ਼ਾਂ ਸਾਡੇ ਲਈ ਜਿਹੜੇ ਰੋਡ ਬਣਾ ਰਹੇ ਹੈ, ਕਿਉਂਕਿ ਉਹ ਰੋਡ ਜੋ ਕਿ ਵੱਖ-ਵੱਖ ਟਾਈਮਾਂ ਦੇ ਵਿੱਚ ਜਿਹੜੇ ਇਹਦੇ ਨੀਂਹ ਪੱਥਰ ਰੱਖੇ, 3 ਵਾਰੀ ਨੀਂਹ ਪੱਥਰ ਰੱਖ ਹੋਇਆ, ਪਰ ਲੇਕਿਨ ਰੋਡ ਨਹੀਂ ਬਣਿਆ। ਪਰ ਲੇਕਿਨ ਅੱਜ ਤਾਂ ਮਹਾਂਪੁਰਸ਼ਾਂ